ਸਰ, ਜਿਹੜੀ ਪੈਲਸ ਦੇ ਵਿੱਚ ਇੱਕ ਗੋਲੀ ਚੱਲਣ ਵਾਲੀ ਵਾਰਦਾਤ ਜਿਹੜੀ ਸਾਹਮਣੇ ਆਈ ਸੀ, ਕੀ ਉਹ ਸਾਰੀ ਕਹਾਣੀ ਹੈ ਜੀ?
ਇਹ ਸੋਨੂ ਹੈ, ਇਸ ਨੂੰ ਅ, ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਪਾਸੋਂ ਜੋ ਵੈਪਨ ਪੰਤਾਲੀ ਬੋਰ ਇਸ ਵੱਲੋਂ ਜਿਸ ਤੋਂ ਫਾਇਰ ਕੀਤਾ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਨਾਲ ਇੱਕ ਰਾਤ ਨਿਊਜ਼ ਸਾਂਝੀ ਕੀਤੀ ਸੀਗੀ, ਇੱਕ ਨਿੱਜੀ ਪੈਲਸ ਦੇ ਵਿੱਚ ਲੜਾਈ ਦੌਰਾਨ ਜਿਹੜੀ ਫਾਇਰਿੰਗ ਹੁੰਦੀ, ਜਿਹਦੇ ਵਿੱਚ ਇੱਕ ਵਿਅਕਤੀ ਵੀ ਜ਼ਖਮੀ ਹੋ ਗਿਆ ਸੀ, ਤਾਂ ਉਸ ਦੀ ਜਿਹੜੀ ਪੂਰੀ ਜਾਣਕਾਰੀ ਲੈਣ ਦੇ ਲਈ ਅਸੀਂ ਪਹੁੰਚੇ ਹਾਂ ਤੇ ਸਾਡੇ ਨਾਲ ਥਾਣਾ ਮੁਖੀ ਜਤਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਸਾਰੀ ਘਟਨਾ ਕਿਵੇਂ ਵਾਪਰੀ। ਸਰ, ਜਿਹੜੀ ਪੈਲਸ ਦੇ ਵਿੱਚ ਇੱਕ ਗੋਲੀ ਚੱਲਣ ਵਾਲੀ ਵਾਰਦਾਤ ਜਿਹੜੀ ਸਾਹਮਣੇ ਆਈ ਸੀ, ਕੀ ਉਹ ਸਾਰੀ ਕਹਾਣੀ ਹੈ ਜੀ?
ਕੱਲ ਫੋਰਐਵਰ ਪੈਲੇਸ ਚੰਨੂਆਣੇ ਕੋਲੇ ਜਿਹੜਾ ਹੈ, ਉੱਥੇ ਕਰੀਬ ਸ਼ਾਮ ਛੇ ਸਾਢੇ ਛੇ ਵਜੇ ਅ, ਇੱਕ ਗੋਲੀ ਚੱਲਣ ਦੀ ਜਿਹੜੀ ਆ ਉਹ ਘਟਨਾ ਦਾ ਅ, ਪਤਾ ਲੱਗਾ ਸੀ, ਜਿੱਥੇ ਮੌਕੇ ਤੇ ਮੌਕਾ ਪਰ ਤੁਰੰਤ ਜਿਹੜੀ ਹੈ ਪੁਲਿਸ ਪਹੁੰਚੀ ਸੀ ਅਤੇ ਜਿਹੜਾ ਇੱਕ ਵਿਅਕਤੀ ਜਿਸ ਦਾ ਨਾਮ ਜਸ਼ਨਪ੍ਰੀਤ ਹੈ, ਇਸ ਦੇ ਇੱਕ ਫਾਇਰ ਲੱਗਣ ਦੀ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਜੀ, ਜਿਸ ਤੋਂ ਬਾਅਦ ਫੌਰੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਜਸ਼ਨਪ੍ਰੀਤ ਹੈ, ਇਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਰੈਫਰ ਕੀਤਾ ਗਿਆ ਸੀ, ਦਾਖਲ ਕਰਵਾਇਆ ਗਿਆ ਸੀ। ਉੱਥੇ ਉਸ ਦਾ ਬਿਆਨ ਦਰਜ ਕੀਤਾ ਗਿਆ। ਉਸ ਦੇ ਬਿਆਨ ਤੇ ਐਫ ਆਈ ਆਰ ਨੰਬਰ ਚੌਂਤੀ ਬਟਾ ਛੱਬੀ ਅੰਡਰ ਸੈਕਸ਼ਨ ਇੱਕ ਸੌ ਨੌਂ, ਪੱਚੀ ਸਤਾਈ ਆਰਮਜ਼ ਐਕਟ ਰਜਿਸਟਰ ਕੀਤੀ ਗਈ ਹੈ ਜੀ।
ਜੀ, ਇਹ ਜਸ਼ਨ ਸਿੰਘ ਜਿਹੜਾ ਕਿੱਥੋਂ ਦਾ ਰਹਿਣ ਵਾਲਾ ਜੀ ਜਸ਼ਨ?
ਅ, ਜਸ਼ਨਪ੍ਰੀਤ ਹੈ ਜਿਹੜਾ, ਉਹ ਗਿੱਦੜਵਿੰਡੀ ਪਿੰਡ ਦਾ ਰਹਿਣ ਵਾਲਾ ਵਾ ਤੇ ਇਹਦੀ ਰਾਜਿਆਣੇ ਪਿੰਡ ਰਿਸ਼ਤੇਦਾਰੀ ਹੈ ਤੇ ਅੱਗੇ ਰਾਜੇਵਾਣੇ ਅ, ਜਿਹੜੇ ਮੁੰਡੇ ਸੀ, ਉਹਨਾਂ ਨਾਲ ਇਹ ਇੱਥੇ ਮੈਰਿਜ ਤੇ ਪਹੁੰਚਿਆ ਸੀ, ਜਿੱਥੇ ਮਿੰਟੂ ਨਾਮ ਦਾ ਇੱਕ ਵਿਅਕਤੀ ਹੈ ਰਾਜਿਆਣੇ ਪਿੰਡ ਦਾ, ਉਸ ਦੀ ਅਮਰਨਾਥ ਏਲੀਅਸ ਸੋਨੂ, ਜੋ ਇਸ ਕੇਸ ਦਾ ਦੋਸ਼ੀ ਹੈ, ਉਸ ਉਹਨਾਂ ਨਾਲ ਪਹਿਲਾਂ ਤਕਰਾਰ ਚੱਲਦਾ ਸੀ ਤੇ ਜਦੋਂ ਇਹ ਪ- ਪੈਲੇਸ ਤੋਂ ਸ਼ਾਮ ਨੂੰ ਬਾਹਰ ਨਿਕਲ ਰਹੇ ਸੀ ਤਾਂ ਉੱਥੇ ਇਹਨਾਂ ਦਾ ਆਪਸੀ ਤਕਰਾਰ ਹੁੰਦਾ ਪਾਰਕਿੰਗ 'ਚ ਤੇ ਜਿਹੜਾ ਅਮਰਨਾਥ ਏਲੀਅਸ ਮ- ਸੋਨੂ ਵੱਲੋਂ ਇੱਕ ਫਾਇਰ ਕੀਤਾ ਜਾਂਦਾ ਹੈ, ਜੋ ਇਹਦੇ ਜਸ਼ਨਪ੍ਰੀਤ ਦੇ ਵੱਖੀ 'ਚ ਲੱਗਿਆ ਸੀ।
ਜੀ, ਇਹ ਵੱਖੀ ਦੇ ਵਿੱਚ ਲੱਗਿਆ ਜੀ, ਇਹਦੀ ਹਾਲਤ ਹੁਣ ਕਿੱਦਾਂ ਜੀ, ਅ, ਕਿਸ ਤਰ੍ਹਾਂ ਦੀ ਹੈ ਜੀ?
ਫਿਲਹਾਲ ਮੈਡੀਸਿਟੀ ਦਾਖਲ ਹੈ ਜੀ, ਕੰਡੀਸ਼ਨ ਸਟੇਬਲ ਹੈ, ਫਿਲਹਾਲ ਕੰਡੀਸ਼ਨ ਸਟੇਬਲ ਹੈ ਜੀ, ਆਊਟ ਆਫ ਖਤਰ ਡੇਂਜਰ ਹੈ ਜੀ।
ਸਰ, ਇੱਕ ਨਾ ਜਿਹੜਾ ਇਹ ਜਿਹੜਾ ਮਤਲਬ ਸੋਨੂ ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਇਹ ਤਾਂ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਸੀ ਕਿਸੇ ਆਪ ਆਗੂ ਦੇ ਨਾਲ ਪ੍ਰਾਈਵੇਟ ਗਨਮੈਨ ਬਤੌਰ ਡਰਾਈਵਰ ਵੀ ਇਹ ਸ- ਸੇਵਾ ਨਿਭਾ ਰਿਹਾ।
ਅ, ਇਹ ਸ਼ਾਇਦ ਕੋਈ ਲੁਧਿਆਣੇ ਦੇ ਅ, ਅ, ਆਪ ਆਗੂ ਨੇ, ਉਹਨਾਂ ਨਾਲ ਸ਼ਾਇਦ ਬਤੌਰ ਪੀਐਸਓ ਪਰਸਨਲ ਕੋਈ ਗਨਮੈਨ ਚੱਲਦਾ ਹੈਗਾ। ਉਸ ਸੰਬੰਧੀ ਅਲੱਗ ਤੋਂ ਜਿਹੜਾ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ ਬਿਲਕੁਲ। ਅ, ਇਸ ਤੋਂ ਇਲਾਵਾ ਜਿਹੜੇ ਮੈਂ ਦੱਸਣਾ ਚਾਹਣਾ ਮੀਡੀਆ ਦੇ ਮਾਧਿਅਮ ਰਾਹੀਂ ਕਿ ਜਿਹੜਾ ਇਹ ਅਮਰਨਾਥ ਏਲੀਅਸ ਸੋਨੂ ਹੈ, ਇਸ ਨੂੰ ਅ, ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਪਾਸੋਂ ਜੋ ਵੈਪਨ ਪੰਤਾਲੀ ਬੋਰ ਇਸ ਵੱਲੋਂ ਜਿਸ ਤੋਂ ਫਾਇਰ ਕੀਤਾ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ ਸੀ।
ਸਰ, ਜਿਹੜਾ ਇਹ ਵੈਪਨ ਹੈ, ਇਹ ਲਾਇਸੈਂਸ ਸੀ?
ਹਾਂਜੀ, ਇਹਦਾ ਲਾਇਸੈਂਸ ਵੈਪਨ ਹੈ ਜੀ।
ਸਰ, ਇਹ ਜਿਹੜੀ ਹੁਣ ਮਤਲਬ ਇਹ ਕਾਰਵਾਈ ਹੋਣ ਤੋਂ ਬਾਅਦ ਇਹ ਕੋਈ ਲਾਇਸੈਂਸ ਵਗੈਰਾ ਰੱਦ ਵੀ ਹੋ ਸਕਦਾ?
ਜੀ ਜੀ ਬਿਲਕੁਲ, ਇਹਦਾ ਲਾਇਸੈਂਸ ਜਿਹੜਾ ਅਸਲ ਲਾਇਸੈਂਸ ਕੈਂਸਲ ਕਰਨ ਲਈ ਅਸੀਂ ਡੀ ਸਾਹਿਬ ਨੂੰ ਲਿਖ ਕੇ ਭੇਜਾਂਗੇ ਜੀ।
ਤੇ ਸਰ, ਇੱਕ ਹੋਰ ਵੀ ਜਿਹੜੀ ਗੱਲ ਸਾਹਮਣੇ ਆਈ ਸੀ ਵੀ ਜਿਹੜਾ ਇਹਨੇ ਆਪਦੇ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਗੋਲੀ ਚਲਾਈ ਸੀ।
ਅ, ਇਹ ਗੱਲ ਹਾਲੇ ਤੱਕ ਸਾਡੇ ਧਿਆਨ 'ਚ ਨਹੀਂ ਆਈ, ਫਿਰ ਵੀ ਇਸ ਚੀਜ਼ ਨੂੰ ਡਿਊਰਿੰਗ ਅਸੀਂ ਤਫਤੀਸ਼ ਵੈਰੀਫਾਈ ਕਰ ਲਾਂਗੇ ਜੀ।
ਅ, ਇਹ ਸਨ ਥਾਣਾ ਮੁਖੀ ਜਤਿੰਦਰ ਸਿੰਘ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਇੱਕ ਗੱਲ ਹੋਰ ਹੈ, ਕਿਉਂਕਿ ਫੇਕ ਖਬਰਾਂ ਬਹੁਤ ਚੱਲ ਰਹੀਆਂ ਹੁੰਦੀਆਂ, ਉਹਨਾਂ ਤੇ ਜਿਹੜੀ ਅ, ਜਿਹੜੀ ਗੌਰ ਨਾ ਕੀਤੀ ਜਾਵੇ, ਕਿਉਂਕਿ ਜਦੋਂ ਤੱਕ ਮਾਮਲੇ ਦੀ ਹ- ਜੜ ਤੱਕ ਨਾ ਪਹੁੰਚਿਆ ਜਾਵੇ ਤਾਂ ਜਿਹੜੀ ਗੱਲ ਕਹਿਣੀ ਉਹ ਗਲਤ ਹੋ ਜਾਂਦੀ ਹੈ। ਇਸ ਕਰਕੇ ਜਿਹੜੀ ਅਸੀਂ ਰਾਤ ਵੀ ਜਿਹੜੀ ਜਾਣਕਾਰੀ ਦਿੱਤੀ, ਤੱਥਾਂ ਦੇ ਆਧਾਰ ਤੇ ਦੇਣੀ ਚਾਹੁੰਦੇ ਸੀ, ਪਰ ਜਿੰਨੀ ਕੁ ਸੀ ਉਨੀ ਜਾਣਕਾਰੀ ਦਿੱਤੀ ਤੇ ਇਸ ਕਰਕੇ ਹੁਣ ਆਪਾਂ ਜਿਹੜੀ ਥਾਣਾ ਮੁਖੀ ਤੋਂ ਪੂਰੀ ਜਾਣਕਾਰੀ ਲਈ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਕਰੋ।